ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੇਰੇ ਮੈਂ ਇਨਫੋਰਮੇਸ਼ਨ ਦੇਣਾ ਚਾਹੁੰਦਾ ਸੀ ਅਤੇ ਵੀ ਦੋ ਤਿੰਨ ਦਿਨ ਹੋ ਗਏ ਆ, ਮੋਸਟਲੀ ਖਬਰਾਂ ਆ ਰਹੀਆਂ ਨੇ ਵੀ ਰੇਟ ਬਹੁਤ ਡਾਊਨ ਆ ਰਹੇ ਨੇ, ਵੀ ਕੰਪਨੀਆਂ ਨੇ ਲੈਣਾ ਆਲੂ ਤਕਰੀਬਨ ਬੰਦ ਕਰ ਦਿੱਤਾ, ਸਾਰਿਆਂ ਕੋਲ ਡਿਮਾਂਡ ਘੱਟ ਗਈ। ਅਤੇ ਡਿਮਾਂਡ ਘਟਦੇ ਅਕੋਰਡਿੰਗ ਹੀ ਲੋਕਾਂ ਨੇ ਹਾਰਵੈਸਟ ਵੀ ਬਹੁਤ ਜ਼ਿਆਦਾ ਕੀਤਾ ਹੋਇਆ। ਅੱਜ ਵੀ ਪਟਾਈਆਂ ਕਾਫੀ ਲੱਗੇ ਹੋਏ ਨੇ, ਮਾਛੀਵਾੜਾ ਬੈਲਟ 'ਚ ਵੀ ਲੱਗੇ ਨੇ ਅਤੇ ਖੰਨਾ ਅਤੇ ਅਮਲੋਹ ਬੈਲਟ ਵਿੱਚ ਵੀ ਲੋਕ ਪਟਾਈ ਕਰ ਰਹੇ ਨੇ। ਪਰ ਪ੍ਰੋਬਲਮ ਇਹ ਆ ਰਹੀ ਹੈ ਵੀਰੇ, ਆਪਾਂ ਤਾਂ ਪਟਾਈ ਕਰ ਰਹੇ ਹਾਂ ਅਤੇ ਕੰਪਨੀ ਅੱਗੇ ਲੈ ਨਹੀਂ ਰਹੀ, ਜਿਸ ਨਾਲ ਮਾਰਕੀਟ ਬਹੁਤ ਜ਼ਿਆਦਾ ਡਾਊਨ ਆ ਗਈ। ਵੈਸੇ ਜੋ ਲਾਸਟ ਮਾਰਕੀਟ ਦੀ ਤੀਹ ਰੁਪਈਏ ਸੀਗੀ ਜੇ ਆਪਾਂ ਗੱਡੀਆਂ ਐਂਡ 'ਚ ਲੋਡ ਕਰੀਆਂ ਨੇ, ਉਹ ਤੋਂ ਬਾਅਦ ਅੱਜ ਦੀ ਮਾਰਕੀਟ ਸੁਣਨ 'ਚ ਆਈ ਆ ਵੀ ਪੱਚੀ, ਛੱਬੀ, ਸਤਾਈ ਰੁਪਈਏ ਦੇ ਲਮਸਮ ਮਾਰਕੀਟ ਆ ਆਲੂ ਦੀ ਅੱਜ ਆ ਗਈ ਹੈ। ਪਰ ਇਹਦਾ ਮੋਸਟਲੀ ਕਾਰਨ ਇਹ ਬਣਿਆ ਵੀ ਆਪਾਂ ਨੇ ਪਟਾਈਆਂ ਬੰਦ ਨਹੀਂ ਕਰੀਆਂ, ਕੰਪਨੀ ਦੀ ਡਿਮਾਂਡ ਬੰਦ ਸੀ ਬਿਲਕੁਲ ਹੀ, ਉਹਨਾਂ ਨੇ ਲੈਣਾ ਬੰਦ ਕਰਤਾ ਸੀ ਬਿਲਕੁਲ ਹੀ। ਉਹਨਾਂ ਦਾ ਰੀਜਨ ਕੀ ਆ ਕਿ ਕਿਉਂ ਬੰਦ ਕੀਤਾ? ਜਾਂ ਤਾਂ ਮਾਰਕੀਟ ਡਾਊਨ ਕਰਨਾ ਚਾਹੁੰਦੇ ਸੀ ਵੀ ਮਾਰਕੀਟ ਡਾਊਨ ਆ ਜਾਵੇ, ਉਹਦੇ ਅਕੋਰਡਿੰਗ ਵੀ ਸਾਨੂੰ ਸਸਤਾ ਮਾਲ ਮਿਲ ਜੂਗਾ। ਵੀ ਕਿਸਾਨਾਂ ਦੀ ਇੱਕ ਮਜਬੂਰੀ ਹੋ ਜਾਂਦੀ, ਉਹ ਲਗਾਤਾਰ ਪੱਟੀ ਜਾਂਦੇ ਨੇ ਇੱਕ ਦੂਜੇ ਨੂੰ ਦੇਖ ਕੇ, ਆਪਾਂ ਉਹ ਕਹਿੰਦੇ ਵੀ ਚਲੋ ਵਧੀਆ ਰੇਟ ਆ ਤਾਂ ਪੱਟ ਲੈਂਦੇ ਹਾਂ। ਪਰ ਜਦ ਕੰਪਨੀ ਬੰਦ ਕਰ ਦਿੰਦੀ ਹੈ, ਫਿਰ ਆਪਾਂ ਵੈਂਡਰ ਅੱਗੇ ਜੋ ਵੀ ਆਪਾਂ ਨੂੰ ਇਨਫੋਰਮੇਸ਼ਨ ਦਿੰਦੇ ਵੀ ਵੀਰੇ ਡਿਮਾਂਡ ਨਹੀਂ ਹੈਗੀ, ਆਲੂ ਨਾ ਪੱਟਿਓ। ਕੁਛ ਤਾਂ ਜੀ ਵੈਂਡਰ ਆਪਾਂ ਨੂੰ ਦੱਸ ਦਿੰਦੇ ਨੇ ਵੀ ਬੜਾ ਪਟਾਈ ਨਾ ਕਰਿਓ, ਵੀ ਡਿਮਾਂਡ ਹੈਗੀ ਨਹੀਂ, ਉਹਦਾ ਬੈਨੀਫਿਟ ਰਹਿੰਦਾ। ਪਰ ਕੁਝ ਜ਼ਿਮੀਂਦਾਰ ਭਰਾ ਆਪਣੇ ਪਟਾਈ ਕਰ ਦਿੰਦੇ ਨੇ, ਉਹ ਮੋਸਟਲੀ ਸੇਲ ਨਹੀਂ ਹੋ ਪਾਉਂਦਾ ਜਾਂ ਉਹਦੀ ਆਪਸ਼ਨ ਰਹਿ ਜਾਂਦੀ ਹੈ ਮੰਡੀਆਂ 'ਚ। ਮੰਡੀਆਂ 'ਚ ਮਾਲ ਆ ਤੁਹਾਨੂੰ ਪਤਾ ਹੀ ਹੈ ਵੀਰੇ, ਜੇ ਵੱਧ ਪਹੁੰਚ ਜਾਵੇ ਤਾਂ ਉਹਦਾ ਆਪਾਂ ਨੂੰ ਲੋਸ ਹੁੰਦਾ ਹੀ ਆ, ਕਿਉਂਕਿ ਮਾਲ ਵੱਧ ਵੱਜ ਗਿਆ ਪਹੁੰਚ ਗਿਆ ਤਾਂ ਆਟੋਮੈਟਿਕ ਮੰਡੀ ਵਾਲਿਆਂ ਨੇ ਰੇਟ ਘਟਾ ਦੇਣਾ। ਇਹੀ ਕੁਛ ਦੇਖਦੇ ਵੀਰੇ, ਮੈਂ ਆਪ ਆਪਣੇ ਖੇਤ ਖੇਤਾਂ ਵਿੱਚ ਪਟਾਈ ਲਾਈ ਹੋਈ ਤੀ, ਮੈਂ ਵੀ ਖਟਾ ਪਤਾਈ ਪਟਾਈ ਬੰਦ ਕਰਕੇ ਆਪਣਾ ਪਾਣੀ ਲਾਉਣ ਲੱਗਿਆ, ਕਿਉਂਕਿ ਕੋਰੇ ਦੇ ਥੋੜ੍ਹੇ ਚਾਂਸ ਵਧੇ ਹੋਏ ਨੇ ਅਤੇ ਆਪਾਂ ਪਾਣੀ ਲਾਤਾ ਆਪਣੇ ਖੇਤਾਂ ਨੂੰ। ਬਾਕੀ ਤੁਸੀਂ ਆਪ ਬਹੁਤ ਸਮਝਦਾਰ ਹੋ ਵੀਰੇ ਵੀ ਰੇਟ ਸਟੇਬਲ ਰਹਿਣਾ ਬਹੁਤ ਜ਼ਰੂਰੀ ਆ। ਜਾਂ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਰੁਪਏ ਰੇਟ ਇਕੱਠਾ ਟੁੱਟਦਾ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਲੋਸ ਹੁੰਦਾ। ਕੰਪਨੀਆਂ ਨੂੰ ਤਾਂ ਬੈਨੀਫਿਟ ਮਿਲਦਾ ਹੀ ਆ, ਕਿਉਂਕਿ ਉਹਨਾਂ ਨੇ ਮਾਲ ਬਹੁਤ ਸਸਤਾ ਮਿਲ ਜਾਣਾ ਉਹਨਾਂ ਨੂੰ, ਪੰਜ ਰੁਪਈਏ ਦਾ ਚਾਰ ਰੁਪਈਏ ਹੋਰ ਸਸਤਾ ਮਿਲ ਜਾਣਾ, ਪੇਮੈਂਟ ਘੱਟ ਯੂਜ਼ ਕਰਨੀ ਪੈਣੀ ਉਹਨਾਂ ਨੂੰ, ਬਟ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਮਤਲਬ ਇਹ ਚੀਜ਼ ਆਪਣੇ ਗਰੁੱਪ ਵੀ ਨੇ ਬਹੁਤ, ਪਰ ਇੱਕ ਦੂਜੇ ਨੂੰ ਅਵੇਅਰ ਜ਼ਰੂਰ ਕਰਨਾ ਚਾਹੀਦਾ ਵੀ ਜੇ ਕੰਪਨੀ ਬੰਦ ਕਰਦੀ ਆ ਤਾਂ ਆਪਾਂ ਵੀ ਪਟਾਈਆਂ ਬੰਦ ਕਰ ਦਿਉ। ਉਹਦਾ ਰੀਜਨ ਇਹ ਆ ਵੀ ਆਪਣੀ ਪਟਾਈ ਨਹੀਂ ਹੋਊਗੀ ਅਤੇ ਕੰਪਨੀ ਨੂੰ ਵੀ ਮਾਲ ਦਾ ਕੰਪਨੀ ਵੀ ਮਾਲ ਜਾਂ ਮੰਡੀ 'ਚ ਵੀ ਮਾਲ ਵੀ ਜਾਣਾ ਘੱਟ ਹੋ ਜਾਊਗਾ, ਉਹਦਾ ਬੈਨੀਫਿਟ ਵੀ ਕੁਛ ਤਾਂ ਮਿਲੂਗਾ ਹੀ, ਵੀ ਆਲੂ ਦੀ ਡਿਮਾਂਡ ਬਣੀ ਰਹੂਗੀ। ਜਦ ਪਟਾਈਆਂ ਇੰਨੀ ਲਗਾਤਾਰ ਹੁੰਦੀ, ਕੰਪਨੀ ਬੰਦ ਕਰ ਦਿੰਦੀ ਆ, ਤਾਂ ਉਹਦਾ ਇਫੈਕਟ ਆਪਣੇ 'ਤੇ ਪੈਂਦਾ ਹੀ ਪੈਂਦਾ, ਕਿਉਂਕਿ ਅੱਜ ਪਟਾਈਆਂ ਬਹੁਤ ਜ਼ਿਆਦਾ ਨੇ। ਜ਼ਿਮੀਂਦਾਰ ਖੁਦ ਕਾਲ ਕਰਕੇ, ਜਿਨ੍ਹਾਂ ਨੇ ਹੁਣ ਮਾਲ ਪੱਟਿਆ ਹੋਇਆ, ਉਹ ਤਾਂ ਕਹਿੰਦੇ ਵੀਰੇ ਵੇਚ ਦਿਓ, ਜੋ ਭਾਅ ਵਿਕਦਾ ਵੇਚ ਦਿਓ, ਬਟ ਆਪਣਾ ਨੁਕਸਾਨ ਬਹੁਤ ਹੁੰਦਾ ਉਹ 'ਚ, ਕਿਉਂਕਿ ਮੈਂ ਵੀ ਇੱਕ ਜ਼ਿਮੀਂਦਾਰ ਹਾਂ ਭਰਾ ਵੀਰੇ, ਅਤੇ ਉਹਦਾ ਨੁਕਸਾਨ ਕਾਫੀ ਜ਼ਿਆਦਾ ਹੋ ਜਾਂਦਾ ਆਪਣਾ ਰੇਟ ਵਾਈਜ਼। ਇੱਕ ਦੋ ਰੁਪਈਆ ਤਾਂ ਵੱਖਰੀ ਗੱਲ ਹੈ, ਜਾਂ ਤਿੰਨ ਚਾਰ ਰੁਪਈਏ ਟੁੱਟਦਾ ਤਾਂ ਤੁਹਾਨੂੰ ਆਲਮੋਸਟ ਪਤਾ ਹੀ ਹੈ ਵੀਰੇ ਵੀ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਮੈਂ ਖੁਦ ਆਪਣੇ ਖੇਤਾਂ 'ਚ ਅੱਜ ਵੀਰੇ ਪਾਣੀ ਲਾਤਾ, ਪਟਾਈ ਦੇ ਨੇੜੇ ਦੀ ਆਲੂ, ਫਿਰ ਵੀ ਪਾਣੀ ਲਾਤਾ। ਕੋਈ ਗੱਲ, ਥੋੜ੍ਹਾ ਝਾੜ ਵੱਧ ਜੂ ਇਹਦਾ, ਝਾੜ 'ਚ ਰੇਟ ਕਾਫੀ ਮੇਨਟੇਨੈਂਸ ਕਰ ਜੂਗਾ, ਆਪਣੇ ਆਪ ਸੈੱਟ ਹੋ ਜੂਗਾ। ਬਟ ਜ਼ਿਆਦਾ ਰੇਟ ਟੁੱਟਣ ਦੇ ਚਾਂਸ ਤਾਂ ਨਹੀਂ ਇਸ ਵਾਰ, ਡਿਮਾਂਡ ਕਾਫੀ ਜ਼ਿਆਦਾ ਹੈਗੀ ਹੈ ਕੰਪਨੀਆਂ ਕੋਲ, ਆਲੂ ਸਟੋਰੇਜ ਵਗੈਰਾ ਕਾਫੀ ਲਾਉਣਾ ਕੰਪਨੀਆਂ ਨੇ। ਫਿਰ ਵੀ ਤੁਸੀਂ ਵੀਰੇ ਆਪ ਸਮਝਦਾਰ ਹੋ, ਬੜੇ ਧਿਆਨ ਨਾਲ ਅਤੇ ਆਪਣੀ ਸਮਝ ਨਾਲ ਤੁਸੀਂ ਆਪਣਾ ਆਲੂ ਪੱਟਣਾ, ਠੀਕ ਹੈ, ਜਿਵੇਂ ਵੀ ਤੁਹਾਨੂੰ ਸੈੱਟ ਲੱਗੇ। ਮੈਨੂੰ ਕੁਛ ਲੱਗਿਆ ਅਤੇ ਮੈਂ ਆਪਣੀ ਵੀਡੀਓ ਤੁਹਾਨੂੰ ਸ਼ੇਅਰ ਕੀਤੀ ਤੁਹਾਡੇ ਨਾਲ ਵੀ ਮਾਰਕੀਟ ਡਾਊਨ ਸੀਗੀ, ਪਟਾਈ ਉਨੀ ਓ ਚੱਲ ਰਹੀ ਆ ਮਾਛੀਵਾੜਾ ਬੈਲਟ 'ਚ ਵੀ ਅਤੇ ਖੰਨਾ ਅਤੇ ਨਾਭਾ ਬੈਲਟ 'ਚ ਆਪਣੇ ਚੰਨੋ ਸਾਈਡ ਵੀ ਪਟਾਈਆਂ ਉਨੀਆਂ ਹੀ ਚੱਲਦੀਆਂ ਨੇ, ਠੀਕ ਆ। ਅਤੇ ਡਿਮਾਂਡ ਅੱਗੋਂ ਘੱਟ ਸੀਗੀ ਅਤੇ ਵਪਾਰੀ ਨੂੰ ਆਪਸ਼ਨ ਮਿਲ ਜਾਂਦੀ ਆ ਵੀ ਹੁਣ ਸਸਤਾ ਮਾਲ ਮਿਲ ਜੂਗਾ, ਵੀ ਸਸਤਾ ਲੈ ਕੇ ਵੇਚਾਂਗੇ। ਇਸ ਲਈ ਕਿਸ ਕਿਸਾਨ ਭਰਾਵੋ, ਆਪਾਂ ਨੂੰ ਬਸ ਰਿਕੁਐਸਟ ਹੀ ਕਰ ਸਕਦੇ ਹਾਂ, ਹੋਰ ਤਾਂ ਤੁਸੀਂ ਆਪ ਸਮਝਦਾਰ ਹੋ ਵੀਰੇ, ਵੀ ਬੜਾ ਅਵੇਅਰ ਹੋ ਕੇ ਸੋਚ ਸਮਝ ਨਾਲ ਹੀ ਆਪਣਾ ਆਲੂ ਪੱਟਿਓ। ਡਿਮਾਂਡਾਂ ਆਉਣਗੀਆਂ, ਕੰਪਨੀ ਦੀ ਭੁੱਖ ਵਧੂਗੀ, ਵਧੀਆ ਪੈਸੇ ਦਊਗੀ, ਆਪਾਂ ਪੱਟ ਕੇ ਜ਼ਰੂਰ ਆਲੂ ਆਲੂ ਤਾਂ ਆਪਾਂ ਸੇਲ ਹੀ ਕਰਨਾ, ਬਟ ਆਪਣੀ ਸਮਝ ਨਾਲ ਵੀਰੇ ਕੱਚਾ ਆਲੂ, ਆਪਣੇ ਘੱਟ ਟਾਈਮ ਦਾ ਆਲੂ ਬਿਲਕੁਲ ਨਾ ਪੱਟਿਓ। ਅਤੇ ਰੇਟ ਅੱਜ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਲਾਸਟ ਸਾਡਾ ਆਪਣਾ ਤੀਹ ਰੁਪਈਆ ਸੀਗਾ। ਉਸ ਤੋਂ ਬਾਅਦ ਅੱਜ ਦੀ ਪੁਜੀਸ਼ਨ ਮੈਨੂੰ ਸੁਣਨ 'ਚ ਵੀ ਆਈ ਆ ਵੀ ਲੋਕਾਂ ਨੇ ਪੱਚੀ ਪੱਚੀ ਚੌਵੀ ਚੌਵੀ ਰੁਪਈਏ ਨੂੰ ਵੀ ਸੇਲ ਕੀਤਾ। ਬਟ ਇੰਨੀ ਜੇ ਤਾਂ ਮਾਰਕੀਟ ਇੰਨੀ ਡਾਊਨ ਨਹੀਂ ਕਰਨੀ ਚਾਹੀਦੀ, ਠੀਕ ਆ। ਡਿਮਾਂਡ ਬਣੀ ਰਹੂਗੀ, ਕੰਪਨੀਆਂ ਨੂੰ ਹਰੇਕ ਨੂੰ ਮਾਲ ਚਾਹੀਦਾ, ਪਰ ਥੋੜ੍ਹਾ ਜਿਹਾ ਅਵੇਅਰ ਹੋ ਕੇ ਵੀਰੇ ਆਪਾਂ ਇੱਕ ਦੂਜੇ ਨਾਲ ਸਲਾਹ ਕਰਕੇ, ਠੀਕ ਆ, ਇਹ ਆਲੂ ਪੱਟੋ ਜਿਹਦਾ ਆਪਾਂ ਨੂੰ ਕੋਈ ਨੁਕਸਾਨ ਨਾ ਹੋਵੇ। ਬਾਕੀ ਵੀਰੇ ਕੋਰੇ ਦੇ ਚਾਂਸ ਹੈਗੇ ਨੇ, ਜ਼ਰੂਰ ਆਪਣੇ ਖੇਤ 'ਤੇ ਸੁੱਕੇ ਨਾ ਡਰਾਈ ਨਾ ਰੱਖੋ, ਪਾਣੀ ਲਾਓ ਅਤੇ ਡਿਮਾਂਡ ਆਲਮੋਸਟ ਰਹੂਗੀ। ਕੰਪਨੀਆਂ ਨੂੰ ਸਟੈਂਡਰਡ ਆਉਣ ਤੋਂ, ਫੀਲਡ 'ਚ ਆਉਣ ਤੋਂ, ਹਜੇ ਤਾਂ ਆਲਮੋਸਟ ਦੋ ਤਿੰਨ ਕੰਪਨੀਆਂ ਚੱਲ ਰਹੀਆਂ ਨੇ, ਉਹਦੇ ਕਰਕੇ ਡਿਮਾਂਡ ਘੱਟ ਆ। ਸਾਰਿਆਂ ਨੂੰ ਆਉਣ ਤੋਂ ਫੀਲਡ 'ਚ ਪਤਾ ਲੱਗੂ ਜਦ ਆਲੂ ਮਿਲੂਗਾ, ਮਤਲਬ ਪੂਰਾ ਸਟੈਂਡ ਹੋ ਕੇ ਆਲੂ ਵੇਚਿਓ ਵੀਰੇ, ਮਾਰਕੀਟ ਵਧੀਆ ਰਹੂਗੀ। ਇੰਨੇ ਕੁ ਚਾਂਸ ਜ਼ਰੂਰ ਨੇ ਇਸ ਵਾਰ, ਐਲ ਆਰ ਦਾ ਬੇਸ ਵਧੀਆ ਬਣਿਆ ਰਹੂਗਾ। ਪਰ ਕੋਸ਼ਿਸ਼ ਨਾ ਕਰਿਓ ਵੀ ਸੱਠ ਸੱਠ ਪੈਂਹਠ ਪੈਂਹਠ ਦਿਨ ਦਾ ਆਲੂ ਨਾ ਪੱਟਿਓ ਵੀ ਮਾਰਕੀਟ ਬਹੁਤ ਡਾਊਨ ਹੋ ਗਈ, ਨੁਕਸਾਨ ਹੋ ਜਾਣਾ, ਕੁਛ ਨਹੀਂ ਹੁੰਦਾ, ਉਹੋ ਜਿਹਾ ਝਾੜ ਵੀ ਵੱਧ ਜਾਂਦਾ ਵੀਰੇ। ਬਾਕੀ ਵੀਰ ਇਹੀ ਵੀਡੀਓ ਵੀਡੀਓ ਪਾਉਣ ਦਾ ਰੀਜਨ ਸੀਗਾ।
ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਸਬਸਕ੍ਰਾਈਬ ਕਰਿਓ, ਜੇ ਹੋਰ ਲੋਕਾਂ ਤੱਕ ਪਹੁੰਚ ਜਾਵੇ, ਆਪਣੇ ਕਿਸਾਨ ਭਰਾਵਾਂ ਦਾ ਕੁਝ ਬੈਨੀਫਿਟ ਹੋ ਜਾਵੇ। ਇੱਕ ਦੋ ਦਿਨ ਇਹ ਬੰਦ ਕਹਿੰਦੇ ਨੇ ਵੀ ਬੰਦ ਰੱਖਾਂਗੇ, ਬੰਦ ਰੱਖਾਂਗੇ, ਤੇ ਆਪਾਂ ਵੀ ਆਪਣੀ ਪਟਾਈ ਬੰਦ ਕਰ ਦਈਏ। ਇੱਕ ਦੋ ਦਿਨ 'ਚ ਆਪਣਾ ਕੋਈ ਨੁਕਸਾਨ ਨਹੀਂ ਹੋਣ ਲੱਗਿਆ, ਬਟ ਮਾਰਕੀਟ ਸਟੇਬਲ ਹੋ ਜਾਊਗੀ। ਓਕੇ, ਧੰਨਵਾਦ ਵੀਰ।